ਫਿਰ ਇਹਨਾਂ ਕੰਨਾਂ ਦੇ ਅੰਦਰਲੇ ਪਾਸੋਂ ਜੇਕਰ ਗੁਰੂ ਸਾਹਿਬ ਕਿਰਪਾ ਕਰਨ ਤਾਂ ਸਾਨੂੰ ਫਿਰ ਉਹ ਅਨਹਦ ਸ਼ਬਦ ਦੀ ਆਵਾਜ਼ ਸੁਣਾਈ ਦਿੰਦੀ ਆ। ਹੁਣ ਉਹ ਆਵਾਜ਼ ਕੀ ਹੈ? ਉਹ ਗੁਰੂ ਸਾਹਿਬ ਦੀ ਕਿਰਪਾ ਵੀ ਉਹ ਬੱਚੇ ਨੂੰ ਕਿਸ ਤਰ੍ਹਾਂ ਦੀ ਦਾਤ ਦਿੰਦੇ ਨੇ। ਬਹੁਤ ਸਾਰੇ ਸ਼ਬਦ ਨੇ। ਸ਼ੁਰੂਆਤ ਦੇ ਵਿੱਚ ਕਈ ਗੁਰਮੁਖਾਂ ਨੂੰ ਜਿਸ ਤਰ੍ਹਾਂ ਲੱਗਦਾ ਚਿੜੀਆਂ ਬੋਲਦੀਆਂ, ਕੋਇਲਾਂ ਬੋਲਦੀਆਂ, ਅੰਦਰੋਂ ਜਾਨਵਰਾਂ ਦੀ ਆਵਾਜ਼ ਆਉਂਦੀ ਹੈ, ਜਿਸ ਤਰ੍ਹਾਂ ਲੱਗਦਾ ਪਾਣੀ ਦੀ ਆਵਾਜ਼ ਆ, ਨਦੀਆਂ ਦੀ ਆਵਾਜ਼ ਆ, ਹਵਾ ਦੀ ਆਵਾਜ਼ ਆ। ਜਿਹੜੇ ਗੁਰਮੁਖਾਂ ਉੱਪਰ ਕੋਈ ਹੋਰ ਕਿਰਪਾ ਹੋਵੇ, ਉਹਨਾਂ ਨੂੰ ਲੱਗਦਾ ਕਿ ਇੱਕ ਲਗਾਤਾਰ ਤਿੱਖੀ ਇੱਕ ਸ਼ਬਦ ਦੀ ਆਵਾਜ਼ ਚੱਲ ਰਹੀ ਹੈ, ਟੀ ਟੀ ਦੀ ਆਵਾਜ਼ ਚੱਲ ਪੈਂਦੀ ਹੈ। ਤੇ ਜੇ ਕਿਸੇ ਗੁਰਮੁਖ, ਤੁਹਾਡੇ ਵਿੱਚ ਅਭਿਆਸੀ ਗੁਰਮੁਖ ਵੀ ਬੈਠੇ ਨੇ ਜਿਹੜੇ ਪ੍ਰੈਕਟੀਕਲ ਕਰਦੇ ਨੇ ਰੋਜ਼ ਦਾ ਰੋਜ਼, ਉਹਨਾਂ ਦੇ ਉੱਪਰ ਕਿਰਪਾ, ਜਿਨ੍ਹਾਂ ਦੀ ਇਕਾਗਰਤਾ ਜ਼ਿਆਦਾ ਬਣ ਗਈ, ਤੇ ਉਹਨਾਂ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਪੰਚ ਸ਼ਬਦ ਨਿਰਮਾਇਲ ਵਾਜੇ, ਢੁਲਕੇ ਚਵਰ ਸੰਖ ਘਣ ਗਾਜੇ। ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ।